ਆਸਾ। ਰਹੁ ਰਹੁ ਰੀ ਬਹੁਰੀਆ ਘੂੰਘਟੁ ਜਿਨਿ ਕਾਢੈ ॥ ਅੰਤ ਕੀ ਬਾਰ ਲਹੈਗੀ ਨ ਆਢੈ। ਰਹਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਤਿਗੁਰੂ ਗਰੀਬ ਨਿਵਾਜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਅੰਗ 484, ਭਗਤਾਂ ਕੀ ਬਾਣੀ ਦੇ ਅੰਤਰਗਤ ਆਸਾ ਰਾਗ ਦੇ ਵਿੱਚ ਸ੍ਰੀ ਕਬੀਰ ਜੀ ਕਾ 34ਵਾਂ ਬਚਨ। ਇਸ ਬਚਨ ਦੇ ਵਿੱਚ ਕਬੀਰ ਪਾਤਸ਼ਾਹ ਘੁੰਡ ਵਰਗੀ ਸਮਾਜਿਕ ਕੁਰੀਤੀ ਦਾ ਖੰਡਨ ਕਰਦਿਆਂ ਅਸਲ 'ਚ ਪਰਮੇਸ਼ਰ ਵੱਲੋਂ ਪਰਦੇਦਾਰੀ ਦਾ ਵਿਰੋਧ ਕਰਦੇ ਹਨ। ਸੋ ਸਭ ਤੋਂ ਪਹਿਲਾਂ ਰਹਾਉ ਵਾਲੀਆਂ ਪੰਕਤੀਆਂ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ, ਰਹੁ ਰਹੁ ਰੀ ਬਹੁਰੀਆ ਘੂੰਘਟੁ ਜਿਨਿ ਕਾਢੈ ॥ ਅੰਤ ਕੀ ਬਾਰ ਲਹੈਗੀ ਨ ਆਢੈ। ਰਹਾਉ। ਰਹੁ ਰਹੁ ਰੀ ਬਹੁਰੀਆ, ਅਰਥਾਤ ਕਿ ਰਹਿਣ ਦੇ, ਰਹਿਣ ਦੇ ਨੀ ਬਹੂ ਰਾਣੀਏ। ਘੂੰਘਟ ਜਿਨ ਕਾਢੈ, ਜਿਨ ਦਾ ਅਰਥ ਹੁੰਦਾ ਹਰਗਿਜ਼ ਨਾ। ਕਹਿੰਦੇ ਘੂੰਘਟ ਜਿਨ ਕਾਢੈ, ਅਰਥਾਤ ਕਿ ਤੂੰ ਹਰਗਿਜ਼ ਅਥਵਾ ਕਿਸੇ ਵੀ ਕੀਮਤ ਤੇ ਘੁੰਡ ਨਾ ਕੱਢਣਾ ਕਰ। ਕਿਉਂਕਿ ਪਾਤਸ਼ਾਹ ਕਹਿੰਦੇ, ਅੰਤ ਕੀ ਬਾਰ ਲਹੈਗੀ ਨਾ ਆਢੈ। ਰਹਾਉ। ਅੰਤ ਕੀ ਬਾਰ ਲਹੈਗੀ ਨਾ ਆਢੈ, ਅਰਥਾਤ ਕਿ ਅੰਤ ਦੇ ਵੇਲੇ ਤੇਰੀ ਇਸ ਲੋਕਾਚਾਰ ਵਾਲੀ ਘੁੰਡ ਦੀ ਰੀਤੀ ਦਾ ਮੁੱਲ ਕੇਵਲ, ਪਾਤਸ਼ਾਹ ਕਹਿੰਦੇ, ਅੱਧੀ ਦਮੜੀ ਵੀ ਨਹੀਂ ਪਵੇਗਾ। ਜ਼ਿਕਰਯੋਗ ਹੈ ਕਿ ਜਿੱਥੇ ਗੁਰਮਤਿ ਦੇ ਵਿੱਚ ਨੰਗੇ ਸਿਰ ਅਥਵਾ ਅੰਗ ਪ੍ਰਦਰਸ਼ਨ ਜਾਂ ਫਿਰ ਨੰਗੇਜ਼ ਦਾ ਵਿਰੋਧ ਹੈ, ਉੱਥੇ ਭਾਈ ਘੁੰਡ ਵਰਗੀ ਸਮਾਜਿਕ ਕੁਰੀਤੀ ਦਾ ਵੀ ਖੰਡਨ ਕੀਤਾ ਗਿਆ ਹੈ। ਸੋ ਇਸੇ ਕਰਕੇ ਪਾਤਸ਼ਾਹ ਕਹਿੰਦੇ ਨੇ, ਰਹੁ ਰਹੁ ਰੀ ਬਹੁਰੀਆ ਘੂੰਘਟ ਜਿਨ ਕਾਢੈ, ਅੰਤ ਕੀ ਬਾਰ ਲਹੈਗੀ ਨਾ ਆਢੈ। ਰਹਾਉ। ਸੋ ਵਿਸ਼ਰਾਮ ਦੇ ਕੇ ਅੱਗੋਂ ਪਹਿਲੇ ਪਦੇ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ ਆਪਣੇ ਬਚਨ ਦੇ। ਕਹਿੰਦੇ, ਘੂੰਘਟ ਕਾਢ ਗਈ ਤੇਰੀ ਆਗੈ, ਉਨ ਕੀ ਗੈਲ ਤੋਹਿ ਜਿਨ ਲਾਗੈ। ਘੂੰਘਟ ਕਾਢ ਗਈ ਤੇਰੀ ਆਗੈ, ਅਰਥਾਤ ਕਿ ਹੇ ਜੀਵ ਰੂਪੀ ਇਸਤਰੀਏ, ਤੈਥੋਂ ਪਹਿਲਾਂ ਵੀ ਕਈ ਜਿੰਦ ਰੂਪੀ ਵਹੁਟੀਆਂ, ਪਾਤਸ਼ਾਹ ਕਹਿੰਦੇ, ਉਸ ਪਤੀ ਪਰਮੇਸ਼ਰ ਵਾਹਿਗੁਰੂ ਜੀ ਤੋਂ ਘੁੰਡ ਕੱਢਦੀਆਂ ਹੋਈਆਂ ਚੱਲਦੀਆਂ ਬਣੀਆਂ। ਭਾਵ ਕਿ ਤੈਥੋਂ ਪਹਿਲਾਂ ਵੀ ਬਹੁਤ ਸਾਰੇ ਲੋਕ ਉਸ ਪਰਮੇਸ਼ਰ ਦੇ ਨਾਲੋਂ ਦੂਰੀਆਂ ਬਣਾ ਕੇ ਹੀ ਇਸ ਜਗਤ ਤੋਂ ਚੱਲਦੇ ਬਣੇ। ਕਹਿੰਦੇ, ਘੂੰਘਟ ਕਾਢ ਗਈ ਤੇਰੀ ਆਗੈ, ਉਨ ਕੀ ਗੈਲ ਤੋਹਿ ਜਿਨ ਲਾਗੈ।
ਉਨ ਕੀ ਗੈਲ ਤੋਹਿ ਜਿਨ ਲਾਗੈ, ਅਰਥਾਤ ਕਿ ਹੇ ਜਿੰਦ ਰੂਪੀ ਵਹੁਟੀਏ, ਵੇਖੀਂ ਕਿਤੇ ਉਹਨਾਂ ਪਹਿਲੀਆਂ ਵਾਲੀ ਗੈਲ ਅਰਥਾਤ ਬਾਣ ਜਾਂ ਆਦਤ ਕਿਤੇ ਤੈਨੂੰ ਵੀ ਨਾ ਲੱਗ ਜਾਵੇ। ਭਾਵ ਕਿ ਮਤਾਂ ਤੂੰ ਵੀ ਕਿਤੇ ਪੁਰਾਤਨ ਲੋਕਾਂ ਦੇ ਵਾਂਗੂ ਉਸ ਪਤੀ ਪਰਮੇਸ਼ਰ ਵਾਹਿਗੁਰੂ ਵੱਲੋਂ ਪਰਦੇਦਾਰੀ ਵਾਲਾ ਜੀਵਨ ਹੀ ਬਤੀਤ ਨਾ ਕਰਨ ਲੱਗ ਪਵੇਂ। ਜਿਵੇਂ ਤੁਖਾਰੀ ਰਾਗ ਦੇ ਵਿੱਚ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਬਚਨ ਹੈ ਨਾ, ਪਾਤਸ਼ਾਹ ਕਹਿੰਦਾ, ਜਬ ਨਾਚੀ ਤਬ ਘੂੰਘਟ ਕੈਸਾ, ਮਟਕੀ ਫੋੜ ਨਿਰਾਰੀ। ਜਾਂ ਤੇ ਨੱਚੀਦਾ ਨਹੀਂ ਹੁੰਦਾ ਜਾਂ ਘੁੰਡ ਨਹੀਂ ਕੱਢੀਦਾ ਹੁੰਦਾ। ਭਾਈ ਜਦੋਂ ਨੱਚਣ ਹੀ ਡਹਿ ਪਈ ਫਿਰ ਘੁੰਡ ਕਾਹਦਾ? ਪਾਤਸ਼ਾਹ ਕਹਿੰਦੇ, ਮਟਕੀ ਫੋੜ ਨਿਰਾਰੀ, ਲੋਕ ਲੱਜ ਦੀ ਗਾਗਰ ਭੰਨ ਕੇ ਮੈਂ ਤੇ ਨਿਰਾਲੀ ਹੋ ਗਈ, ਸਾਰੀ ਦੁਨੀਆ ਤੋਂ ਵੱਖਰੀ ਵਿੱਕੋ ਲਿੱਤਰੀ ਹੋ ਗਈ। ਕਹਿੰਦੇ ਨਾਨਕ ਆਪੇ ਆਪ ਪਛਾਣੇ ਗੁਰਮੁਖ ਤਤ ਵਿਚਾਰੀ। ਜਦੋਂ ਆਪੇ ਨੂੰ ਆਪੇ ਦੀ ਪਛਾਣ ਆਉਂਦੀ, ਫਿਰ ਗੁਰਮੁਖ ਹੋ ਕੇ ਤਤ ਦੀ ਵਿਚਾਰ ਆਉਂਦੀ ਹੈ ਭਾਈ। ਸੋ ਪਾਤਸ਼ਾਹ ਦੇ ਵੱਲੋਂ ਕੋਈ ਪਰਦੇਦਾਰੀ ਵਾਲਾ ਜੀਵਨ ਬਤੀਤ ਨਹੀਂ ਕਰਨਾ। ਵਾਹਿਗੁਰੂ ਕਹਿੰਦਿਆਂ ਲੋਕਾਂ ਕੋਲੋਂ ਸੰਗਣਾ ਨਹੀਂ। ਜੇ ਵਾਹਿਗੁਰੂ ਕਹਿੰਦਿਆਂ ਸਾਨੂੰ ਸ਼ਰਮ ਆਉਂਦੀ, ਇਹਦਾ ਮਤਲਬ ਅਸੀਂ ਘੁੰਡ ਕੱਢਿਆ, ਘੁੰਡ ਪਤੀ ਪਰਮੇਸ਼ਰ ਵਾਹਿਗੁਰੂ ਵੱਲੋਂ। ਸੋ ਇਸੇ ਕਰਕੇ ਮਹਾਰਾਜ ਕਹਿੰਦੇ, ਘੂੰਘਟ ਕਾਢ ਗਈ ਤੇਰੀ ਆਗੈ, ਉਨ ਕੀ ਗੈਲ ਤੋਹਿ ਜਿਨ ਲਾਗੈ। ਸੋ ਅੱਗੋਂ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ ਆਪਣੇ ਬਚਨ ਦੇ, ਕਹਿੰਦੇ, ਘੂੰਘਟ ਕਾਢੇ ਕੀ ਇਹੈ ਬਡਾਈ, ਦਿਨ ਦਸ ਪਾਂਚ ਬਹੂ ਭਲੇ ਆਈ। ਘੂੰਘਟ ਕਾਢੇ ਕੀ ਇਹੈ ਬਡਾਈ, ਅਰਥਾਤ ਕਿ ਹੇ ਜਿੰਦ ਰੂਪੀ ਵਹੁਟੀਏ, ਤੇਰੇ ਘੁੰਡ ਕੱਢਣ ਦੀ ਕੇਵਲ ਤੈਨੂੰ ਇੰਨੀ ਕੁ ਹੀ ਵਡਿਆਈ ਮਿਲਣੀ ਵਾਲੀ ਆ ਸਮਾਜ ਦੇ ਵੱਲੋਂ ਕਿ ਮਹਾਰਾਜ ਕਹਿੰਦੇ, ਦਿਨ ਦਸ ਪਾਂਚ ਬਹੂ ਭਲੇ ਆਈ, ਅਰਥਾਤ ਇੱਕ ਕੋਈ 5-10 ਦਿਨ ਪਰੇ ਪੰਚਾਇਤਾਂ ਅਥਵਾ ਸੱਥਾਂ ਦੇ ਵਿੱਚ ਬਹਿ ਕੇ ਲੋਕ ਗੱਲਾਂ ਕਰ ਲੈਣਗੇ ਕਿ ਬੜੇ ਭਲੇ ਘਰ ਦੀ ਬਹੂ ਆਈ ਹੈ। ਮਹਾਰਾਜ ਕਹਿੰਦੇ, ਇਹਦੋਂ ਵੱਧ ਤੈਨੂੰ ਲਾਭ ਮਿਲਣੇ ਵਾਲਾ ਨਹੀਂ ਕੋਈ ਵੀ। ਕਰਮੀ ਕਾਂਡੀ ਲੋਕ ਜਿਨ੍ਹਾਂ ਨੇ ਪਾਤਸ਼ਾਹ ਦੇ ਨਾਲੋਂ ਵਿੱਥ ਬਣਾਈ ਹੈ ਨਾ, ਲੋਕ ਉਹਨਾਂ ਦੀ ਖੁਸ਼ਾਮਦ ਤਾਂ ਕਰ ਲੈਣਗੇ, ਪਰ ਉਹ ਪਰਮੇਸ਼ਰ ਦੇ ਨਾਲ ਉਹਨਾਂ ਦੀ ਦੂਰੀ ਨਹੀਂ ਮੁੱਕ ਸਕਦੀ ਭਾਈ। ਸੋ ਅੱਗੋਂ ਤੀਸਰੇ ਪਦੇ ਦੇ ਵਿੱਚ ਮਹਾਰਾਜ ਕਿਰਪਾ ਕਰਨ ਲੱਗੇ ਨੇ, ਕਹਿੰਦੇ, ਘੂੰਘਟ ਤੇਰੋ ਤਉ ਪਰ ਸਾਚੈ, ਹਰ ਗੁਣ ਗਾਏ ਕੂਦੈ ਅਰ ਨਾਚੈ। ਘੂੰਘਟ ਤੇਰੋ ਤਉ ਪਰ ਸਾਚੈ, ਅਰਥਾਤ ਕਿ ਹੇ ਜਿੰਦ ਰੂਪੀ ਵਹੁਟੀਏ, ਤੇਰਾ ਘੁੰਡ ਤਾਂ ਕੇਵਲ ਤਾਂ ਹੀ ਸੱਚਾ ਹੋਵੇਗਾ ਜੇਕਰ ਮਹਾਰਾਜ ਕਹਿੰਦੇ ਹਰ ਗੁਣ ਗਾਏ ਕੂਦੈ ਅਰ ਨਾਚੈ, ਅਰਥਾਤ ਕਿ ਜੇਕਰ ਤੂੰ ਉਸ ਹਰੀ ਜੀ ਦੇ ਗੁਣਾਂ ਦਾ ਗਾਇਨ ਰੂਪੀ ਕੁੱਦਣਾ ਔਰ ਨੱਚਣਾ ਕਰੇਂਗੀ ਨਾ। ਕਹਿਣ ਤੋਂ ਭਾਵ ਇਹ ਨਹੀਂ ਕਿ ਇੱਥੇ ਕਬੀਰ ਪਾਤਸ਼ਾਹ ਕੋਈ ਦੁਨਿਆਵੀ ਇਸਤਰੀਆਂ ਨੂੰ ਨੱਚਣ ਕੁੱਦਣ ਆਦਿ ਦੇ ਲਈ ਪ੍ਰੇਰਿਤ ਕਰ ਰਹੇ ਨੇ। ਬਹੁਤ ਸਾਰੇ ਦੰਭੀ ਪਖੰਡੀ ਦੇਹਧਾਰੀ ਜਿਹੜੇ ਨੇ ਨਾ, ਇਸ ਬਚਨ ਦੀ ਆੜ ਲੈ ਕੇ ਬੀਬੀਆਂ ਨੂੰ ਨਚਾਉਂਦੇ ਨੇ ਆਪਣੇ ਡੇਰਿਆਂ ਤੇ, ਪਰੰਤੂ ਪਾਤਸ਼ਾਹ ਅਸਲ ਦੇ ਵਿੱਚ ਹਰੀ ਜੀ ਦੇ ਗੁਣਾਂ ਦੇ ਗਾਇਨ ਰੂਪੀ ਨੱਚਣ ਕੁੱਦਣ ਆਦਿ ਦੀ ਗੱਲ ਕਰਦੇ ਨੇ ਭਾਈ। ਮਹਾਰਾਜ ਕਹਿੰਦੇ, ਘੂੰਘਟ ਤੇਰੋ ਤਉ ਪਰ ਸਾਚੈ, ਹਰਿ ਗੁਨ ਗਾਇ ਕੂਦੈ ਅਰ ਨਾਚੈ। ਸੋ ਅੱਗੋਂ ਆਪਣੇ ਬਚਨ ਦੇ ਅੰਤਮ ਚੌਥੇ ਪਦੇ ਚ ਮਹਾਰਾਜ ਕਿਰਪਾ ਕਰਨ ਲੱਗੇ ਨੇ। ਕਹਿੰਦੇ, ਕਹਤ ਕਬੀਰ ਬਹੂ ਤਬ ਜੀਤੈ, ਹਰਿ ਗੁਨ ਗਾਵਤ ਜਨਮ ਬਤੀਤੈ। ਕਹਤ ਕਬੀਰ ਬਹੂ ਤਬ ਜੀਤੈ, ਅਰਥਾਤ ਕਿ ਕਹਿੰਦੇ ਹਨ ਕਬੀਰ ਪਾਤਸ਼ਾਹ ਕਿ ਹੇ ਬਹੂ ਰਾਣੀਏ, ਹੇ ਜਿੰਦ ਰੂਪੀ ਵਹੁਟੀਏ, ਕੇਵਲ ਤਾਂ ਹੀ ਤੂੰ ਜੀਵਨ ਰੂਪੀ ਬਾਜੀ ਨੂੰ ਜਿੱਤ ਸਕਦੀ ਹੈ, ਕੇਵਲ ਤਾਂ ਹੀ ਤੂੰ ਸਾਰਿਆਂ ਦੇ ਦਿਲਾਂ ਨੂੰ ਜਿੱਤ ਸਕਦੀ ਹੈ, ਜੇਕਰ ਮਹਾਰਾਜ ਕਹਿੰਦੇ ਹਰਿ ਗੁਣ ਗਾਵਤ ਜਨਮ ਬਤੀਤੈ, ਅਰਥਾਤ ਕਿ ਜੇਕਰ ਕੇਵਲ ਉਸ ਹਰੀ ਜੀ ਦੇ ਗੁਣਾਂ ਨੂੰ ਗਾਉਂਦਿਆਂ ਹੋਇਆਂ ਹੀ ਤੇਰਾ ਜੀਵਨ ਬਤੀਤ ਹੋਵੇ, ਤਾਂ ਹੀ ਤੂੰ ਮਹਾਰਾਜ ਕਹਿੰਦੇ ਜਿੱਤ ਸਕਦੀ ਹੈ ਜੀਵਨ ਰੂਪੀ ਬਾਜੀ ਜਾਂ ਸਾਰਿਆਂ ਦੇ ਦਿਲਾਂ ਨੂੰ। ਕਹਤ ਕਬੀਰ ਬਹੂ ਤਬ ਜੀਤੈ, ਹਰਿ ਗੁਣ ਗਾਵਤ ਜਨਮ ਬਤੀਤੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।